ਪੰਚ ਚੋਰ ਚੰਚਲ ਚਿਤ ਚਾਲੇ, ਪਰ ਘਰ ਜੋਹਿ ਕਰ ਨਹੀਂ ਭਾਲੇ। ਕਾਇਆ ਨਗਰ ਢਹਿ ਕੈ ਢੇਰੀ, ਬਿਨ ਸ਼ਬਦੈ ਪਤ ਜਾਈ ਹੈ। ਗੁਰ ਤੇ ਬੂਝੈ ਤ੍ਰਿਭਾਵਨ ਸੂਝੈ, ਮਨਸਾ ਮਾਰ ਬਣੈ ਸਿਉ ਦੂਜੈ। ਜੋ ਤੁਧ ਸੇਵੇ ਸੇ ਤੁਧ ਹੀ ਗੇਹੇ, ਨਿਰਭਉ ਬਾਲ ਸਖਾਈ ਹੈ। ਆਪੇ ਸੁਰਗ ਮਸ ਪਿਆਲਾ, ਆਪੇ ਜੋਤ ਸਰੂਪੀ ਬਾਲਾ। ਜਟਾ ਬਿਕਟ ਬਿਕਰਾਲ ਸਰੂਪੀ, ਰੂਪ ਨ ਰੇਖਿਆ ਕਾਈ ਹੈ। ਵੇਦ ਕਤੇਬੀ ਵੇਦ ਨ ਜਾਤਾ, ਨਾ ਤਿਸ ਮਾਤ ਪਿਤਾ ਸੁਤ ਭਰਾਤਾ। ਸਗਲੇ ਸੈਲੋ ਪਾਏ ਸਮਾਏ, ਅਲਖ ਅਲਖ ਨਾ ਜਾਈ ਹੈ। ਕਰ ਕਰ ਥਾਕੇ ਮੀਤ ਘਨੇਰੇ, ਕੋਈ ਨ ਘਾਟਾ ਅਵਗੁਣ ਮੇਰੇ।
ਹਾਂ।
ਸੁਰ ਨਰ ਨਾਥ ਸਾਹਿਬ ਸਭਨਾ ਸਿਰ, ਭਾਇ ਮਿਲੈ ਪਉ ਜਾਈ ਹੈ।
ਆ ਜਾ ਕਰ। ਕਹਿ ਡੈਡੀ ਵੀਡੀਓ ਬਣਾਈ ਜਾਂਦਾ ਹੈ ਕਦੇ।
ਭੂਲੇ ਚੂਕੇ ਮਾਰਗ ਪਾਵੇ, ਆਪ ਭੁਲਾਏ ਤੋਏ ਸਮਝਾਵੇ। ਦੇਣਾ ਕੋ ਅਵਰ ਨ ਦੀਸੈ, ਨਾਵੋ ਗਤ ਮਿਤ ਪਾਈ ਹੈ। ਗੰਗਾ ਜਮਨਾ ਤੇਲਕ ਦਾਰਾ, ਕਾਸੀ ਕਾਂਤੀ ਪੁਰੀ ਦੁਆਰਾ। ਗੰਗਾ ਸਾਗਰ ਬੇਨੀ ਸੰਗਮ, ਅਠ ਸਠ ਅੰਗ ਸਮਾਈ ਹੈ। ਆਪੇ ਸਿੱਧ ਸਾਧਕ ਵਿਚਾਰੀ, ਆਪੇ ਰਾਜਨ ਪੰਚਾਕਾਰੀ। ਤਖਤ ਬਹਿ ਅੰਦਲੀ ਪ੍ਰਭ ਆਪੇ, ਭਰਮ ਭੇਦ ਪਉ ਜਾਈ ਹੈ। ਆਪੇ ਕਾਜੀ ਆਪੇ ਮੁੱਲਾ, ਆਪ ਉਪਾਲੋ ਨਾ ਕਬੂ ਭੁੱਲਾ। ਆਪੇ ਮਿਹਰ ਦਇਆ ਪਤ ਦਾਤਾ, ਨਾ ਕਿਸੈ ਕੋ ਬੁਰਾਈ ਹੈ। ਜਿਸ ਬਖਸ਼ੇ ਤਿਸ ਦੇ ਵਡਿਆਈ, ਸਭ ਸੈ ਦਾਤਾ ਤਿਣ ਤਮਾਈ। ਭਰਪੁਰ ਧਾਰ ਰਹਿਆ ਨਹਿ ਕੇਵਲ, ਗੁਪਤ ਪ੍ਰਗਟ ਸਭ ਠਾਈ ਹੈ। ਕਿਆ ਸਾਲਾਹੀ ਅਗਮ ਅਪਾਰਾ, ਸਾਚੇ ਸਿਰਜਣਹਾਰ ਮੁਰਾਰਾ। ਜਿਸਨੂੰ ਨਦਰ ਕਰੇ ਤਿਸ ਮੇਲੇ, ਆਪੇ ਮਿਲੈ ਮਿਲਾਈ ਹੈ।
ਬ੍ਰਹਮਾ ਵਿਸ਼ਨ ਮਹੇਸ਼ ਦੁਆਰਾ, ਊਬੇ ਸੇਵੇ ਲਖ ਅਪਾਰਾ। ਹੋਰ ਖੇਤੀ ਦਰ ਦੀਸੈ ਬਿਲ ਲਾਂਬੀ, ਮੈਂ ਗ੍ਰੰਥ ਨਾ ਆਵਾ ਕਾਈ। ਸਾਚੀ ਕੀਰਤ ਸਾਚੀ ਬਾਣੀ, ਹੋਰ ਨ ਦੀਸੈ ਵੇਦ ਪੁਰਾਣੀ। ਪੂੰਜੀ ਸਤ ਸੱਚੇ ਗੁਣ ਗਾਵਾ, ਮੈਂ ਧਰ ਹੋਰ ਨ ਕਾਈ। ਜੁਗ ਜੁਗ ਸਾਚਾ ਹੈ ਵੀ ਹੋਸੀ, ਕੌਣ ਨ ਮੂਆ ਕੌਣ ਨ ਮਰਸੀ। ਨਾਨਕ ਨੀਚ ਕਹੈ ਬੇਨੰਤੀ, ਤਰ ਦੇਖੋ ਲਿਵ ਲਾਈ। ਮਾਰੂ ਮਹੱਲਾ ਪਹਿਲਾ। ਦੂਜੀ ਦੁਰਮਤ ਅੱਧੀ ਬੋਲੀ, ਕਾਮ ਕ੍ਰੋਧ ਕੇ ਕੱਚੀ ਚੋਲੀ। ਘਰ ਵਰ ਸਹਿਜ ਨ ਜਾਣੈ ਸੋ ਹਰ, ਬਿਨ ਪਰ ਨੀਂਦ ਨ ਪਾਈਏ। ਅੰਤਰ ਅਗਨ ਜਲੈ ਭਗਵ ਕਾਰੇ, ਮਨ ਮੁਖ ਧੱਕੇ ਕੁੰਟਾਂ ਚਾਰੇ।
ਕੀ ਆ?
ਬਿਨ ਸਤਿਗੁਰ ਸੇਵੇ ਕਿਉ ਸੁਖ ਪਾਈਐ।
ਆਇਆ। ਫਿਰ ਤਿੰਨੇ ਜਾਣੇ ਜੁੜ ਗਏ ਸੀ ਲਾਈਵ ਤੇ ਹੁਣ ਇੱਕ ਹੀ ਰਹਿ ਗਿਆ।
ਸੱਚੇ ਹੱਥ ਵਧਾਈ। ਕਾਮ ਕ੍ਰੋਧ ਹੰਕਾਰ ਨਿਵਾਰੇ, ਤਸਕਰ ਪੰਚ ਸਿੰਗਾਰੇ। ਜਾਣ ਖੜਗ ਲੈ ਮਨ ਸਿਉ ਲੂਝੈ, ਮਨ ਸਾਮਣ ਸਮਾਈ ਹੈ। ਨਾਚੀ ਰਸ ਸਾਧਨ ਧਾਰਾ, ਮੂਰਤ ਸੂਰਤ ਕਰ ਅਪਾਰਾ। ਜੋਤ ਦਾਤ ਜੋਤੀ ਸਭ ਤੇਰੀ, ਤੂੰ ਕਰਤਾ ਸਭ ਠਾਈ ਹੈ। ਤੁਝ ਹੀ ਕੀਆ ਜੰਮਣ ਮਰਨਾ, ਗੁਰ ਤੇ ਸ਼ਬਦ ਪੜੀ ਕਿਆ ਡਰਨਾ। ਤੂੰ ਦਿਆਲ ਦਇਆ ਕਰ ਦੇਖੇ, ਦੁੱਖ ਦਰਦ ਸਰੀਰੋ ਜਾਈਏ। ਨਿਤ ਕਰ ਬਸ ਰਹੇ ਪੋਠਾਇਆ, ਧਾਵਤ ਰਾਖੇ ਠਾਕਰ ਰਹਾਇਆ। ਕਾਮਲ ਵਿਦਾਨ ਤਿਨ ਧੰਦਾ ਲਾਇਆ। ਸੱਚਾ ਉਪਰ ਅਵਰ ਨ ਦੀਸੈ, ਸੱਚੇ ਕੀਮਤ ਪਾਈ ਹੈ। ਐਥੈ ਗੋਲੜਾ ਦਿਨ ਚਾਰੇ, ਖੇਲ ਤਮਾਸ਼ਾ ਤੰਬੂ ਕਾਰੇ। ਬਾਜੀ ਖੇਲ ਗਈ ਬਾਜੀਗਰ, ਜੋ ਨਿਤ ਸੁਪਨਾ ਪਖਲਾਈ ਹੈ। ਤਿਨ ਕੋ ਸਭ ਮਿਲੀ ਵਡਿਆਈ, ਨਿਰਭਉ ਮਨ ਸਿਆ ਲਿਵ ਲਾਈ। ਕਾਂਡੀ ਬ੍ਰਹਮੰਡੀ ਪਾਤਾਲੀ ਪੁਰੀ, ਤ੍ਰਿਭਾਵਨ ਤਾਰੀ ਲਾਈ ਹੈ।
ਸਾਚੀ ਨਗਰੀ ਭਗਤ ਸਚਾਵਾ, ਗੁਰਮੁਖ ਸਾਧ ਮਿਲੈ ਸੁਖ ਪਾਵਾ। ਸਾਚੇ ਸਾਚੈ ਕਰਤ ਵਡਾਈ, ਹਉਮੈ ਗਣਤ ਗਵਾਈ ਏ। ਗਣਤ ਗਣੀਐ ਸਹਜਾ ਜੀਐ, ਕਿਉ ਸੁਖ ਪਾਵੈ ਦੂਐ ਤੀਐ। ਨਿਰਮਲ ਏਕ ਨਿਰੰਜਨ ਦਾਤਾ, ਗੁਰ ਪੂਰੇ ਪਤ ਪਾਈ ਏ। ਜੁਗ ਜੁਗ ਬੇਲੀ ਗੁਰਮੁਖ ਜਾਤਾ, ਸਾਚਾ ਰਵ ਰਹਿਆ ਮਨ ਰਾਤਾ। ਤਿਸ ਕੀ ਓਟ ਗਹੀ ਗੁਰ ਪਾਇਆ, ਮਨ ਤਨ ਮੈਲ ਨ ਕਾਈ ਏ। ਜੀਵ ਰਸਾਇਣ ਸਾਚੈ ਰਾਤੀ, ਹਰ ਪ੍ਰਭ ਸੰਗੀ ਭਉ ਨਾ ਪ੍ਰਾਪੀ। ਸਰਵਣ ਸਰੋਤਰ ਜੇ ਗੁਰਬਾਣੀ, ਜੋਤੀ ਜੋਤ ਮਿਲਾਈ ਏ। ਰਚ ਰਚ ਪੈਰ ਧਰੇ ਕੋ ਧਰਨਾ, ਕਟ ਕਟ ਦੇਖੋ ਤੇਰੀ ਸਰਣਾ। ਦੁਖ ਸੁਖ ਦੇ ਤੁਹੈ ਮਨ ਭਾਵੇ, ਤੁਝ ਹੀ ਸੋ ਬਣਾਈ ਏ। ਅੰਤ ਕਾਲ ਕੋ ਬੇਲੀ ਨਾਈ, ਗੁਰਮੁਖ ਜਾਤਾ ਤੁਮ ਲਾਈ। ਨਾਨਕ ਨਾਮ ਤੇ ਬੈਰਾਗੀ, ਨਿਜ ਘਰ ਤਾੜੀ ਲਾਈ ਏ। ਮਾਘ ਮਹੱਲਾ ਪਹਿਲਾ। ਆਦਿ ਜੁਗਾਦਿ ਅਪਰ ਅਪਾਰੇ, ਆਦਿ ਨਿਰੰਜਨ ਖਸਮ ਹਮਾਰੇ। ਸਾਚੇ ਜੋਗ ਜੁਗਤ ਵਿਚਾਰੇ, ਸਾਚੇ ਤਾੜੀ ਲਾਈ ਏ। ਕੇਤੜਿਆਂ ਜੁਗ ਤੰਬੂ ਤਾਰਾ, ਤਾੜੀ ਲਾਈ ਸਿਰਜਣਹਾਰਾ। ਸਚ ਨਾਮ ਸੋ ਪਾਈ ਵਡਿਆਈ, ਸੱਚੈ ਤਖਤ ਬੜਾਈ ਏ। ਸਤ ਜੁਗ ਸਤ ਸੰਤੋਖ ਸਰੀਰਾ, ਸਤ ਸਤ ਵਰਤੈ ਗਹਿਰ ਗੰਭੀਰਾ। ਸਾਚਾ ਸਾਹਿਬ ਸੱਚ ਪਰਖੈ, ਸਾਚੈ ਹੁਕਮ ਚਲਾਈ ਏ। ਸਤ ਸੰਤੋਖੇ ਸਤਿਗੁਰ ਪੂਰਾ, ਗੁਰ ਕਾ ਸ਼ਬਦ ਮਨਿ ਸੋ ਸੂਰਾ। ਸਾਚੀ ਦਰਗਹਿ ਸਾਚ ਨਿਵਾਸਾ, ਮਾਨੈ ਹੁਕਮ ਵਸਾਈ ਏ। ਸਤਿਜੁਗ ਸਾਚ ਰਹੈ ਸਭ ਕੋਈ, ਸਚ ਵਰਤੈ ਸਾਚਾ ਸੋਈ। ਮਨਮੁਖ ਸੱਚ ਪਰਮ ਭਉ ਭੰਜਨ, ਗੁਰਮੁਖ ਸਾਚ ਸਖਾਈ ਏ।
ਤ੍ਰੇਤੈ ਧਰਮ ਕਲਾ ਇਕ ਕੂਪੀ, ਦੀਨ ਚਰਨ ਇਕ ਬੂੰਦਾ ਰੂਪੀ। ਗੁਰਮੁਖ ਹੋਵੈ ਸੋ ਸਾਚ ਬਖਾਣੈ, ਮਨਮੁਖ ਪੁੱਛੈ ਅਵਾਈ। ਮਨਮੁਖ ਕਦੇ ਨਾ ਦਰਗਹਿ ਕੀਜੈ, ਬਿਨ ਸ਼ਬਦੈ ਕਿਉ ਅੰਤਰ ਰੀਝੈ। ਬਾਧੇ ਆਵੇ ਬਾਧੇ ਜਾਵੇ, ਸੋਝੀ ਬੂਝ ਨ ਕਾਈ। ਸਿਆਹ ਦੁਆਪਰ ਅੱਧੀ ਹੋਈ, ਗੁਰਮੁਖ ਵਿਰਲਾ ਚੀਨੈ ਕੋਈ। ਦੋਇ ਪਗ ਧਰਮ ਧਰੇ ਧਰਨੀ ਤਰ, ਗੁਰਮੁਖ ਸਾਚ ਸਖਾਈ। ਰਾਜੇ ਧਰਮ ਧਰੇ ਪਰਥਾਏ, ਆਕਾ ਬੰਦੇ ਦਾਨਵ ਪਰ ਕਰਾਏ। ਰਾਮ ਨਾਮ ਬਿਨ ਮੁਕਤ ਨ ਹੋਈ, ਥਾਕੇ ਕਰਮ ਕਮਾਈ। ਕਰਮ ਧਰਮ ਕਰ ਮੁਕਤ ਮਗਾਹੀ, ਮੁਕਤ ਪਦਾਰਥ ਸ਼ਬਦ ਸਲਾਹੀ। ਬਿਨ ਗੁਰੂ ਸ਼ਬਦੈ ਮੁਕਤ ਨ ਹੋਈ।